Waheguru ji ਕਾ ਖਾਲਸਾ, waheguru ਜੀ ਕੀ ਫਤਿਹ। jaap tv ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਸੋ ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਰਨੀ ਚਾਹਾਂਗੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਐਂਡ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਸੋ ਸਾਧ ਸੰਗਤ ਜੀਓ, ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਲੋਕ ਕਹਿੰਦੇ ਹਨ ਕਿ ਸਾਡੇ ਤੇ ਕਿਸੇ ਨੇ ਕਾਲਾ ਇਲਮ, ਕੋਈ ਜਾਦੂ ਕੀਤਾ ਹੈ। ਇਹ ਸਾਰੀ ਵੀਡੀਓ ਉਹਨਾਂ ਦੇ ਲਈ ਹੈ। ਸੋ ਕਿਰਪਾ ਕਰਕੇ ਸਾਧ ਸੰਗਤ ਜੀਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਸੰਗਤ ਜੀਓ, ਇੱਕ ਵਾਰ ਦੀ ਗੱਲ ਹੈ ਕਿ ਇੱਕ ਮੁੰਡਾ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਸੀ। ਸੰਗਤ ਜੀਓ, ਉਸਦੇ ਘਰ ਦੇ ਬਹੁਤ ਪਰੇਸ਼ਾਨ ਹੋਏ। ਉਹ ਇਕੱਲਾ ਇਕੱਲਾ ਮੁੰਡਾ ਸੀ ਆਪਣੇ ਮਾਪਿਆਂ ਦਾ ਅਤੇ ਉਹਦੀ ਮਾਤਾ ਮੁੰਡੇ ਦੀ ਬਹੁਤ ਪਰੇਸ਼ਾਨ ਰਹਿੰਦੀ। ਘਰ ਦੇ ਵਿੱਚ ਲੜਾਈ ਕਲੇਸ਼ ਝਗੜੇ ਹੁੰਦੇ ਰਹਿੰਦੇ। ਸੋ ਸੰਗਤ ਜੀਓ, ਆਪਾਂ ਨੂੰ ਪਤਾ ਹੀ ਹੈ ਕਿ ਜੇਕਰ ਘਰ ਦੇ ਵਿੱਚ ਕੋਈ ਐਵੇਂ ਦੀ ਪ੍ਰੋਬਲਮ ਆਉਂਦੀ ਆ ਤਾਂ ਲੜਾਈ ਕਲੇਸ਼ ਜ਼ਰੂਰ ਹੁੰਦੇ ਆ। ਸੰਗਤ ਜੀਓ, ਜਦੋਂ ਉਹ ਮੁੰਡਾ ਸ਼ਰਾਬ ਪੀਣ ਲੱਗ ਗਿਆ ਤਾਂ ਉਹਨਾਂ ਨੇ ਕੀ ਕੀਤਾ, ਇੱਕ ਸੰਤ ਕੋਲ ਗਏ ਉਹ ਮੁੰਡੇ ਦੇ ਮਾਂ-ਬਾਪ ਅਤੇ ਸੰਤ ਨੂੰ ਜਾ ਕੇ ਕਹਿੰਦੇ ਕਿ ਬਾਬਾ ਜੀ, ਸਾਡਾ ਮੁੰਡਾ ਸ਼ਰਾਬ ਬਹੁਤ ਪੀਣ ਲੱਗ ਗਿਆ ਅਤੇ ਉਸਨੂੰ ਕਿਸੇ ਨੇ ਕੁਛ ਕਰਾ ਤਾ। ਅਤੇ ਬਾਬਾ ਜੀ ਕਹਿੰਦੇ ਕਿ ਤੁਹਾਨੂੰ ਕਿਵੇਂ ਪਤਾ ਹੈਗਾ ਕਿ ਸਾਡੇ ਮੁੰਡੇ ਨੂੰ ਕਿਸੇ ਨੇ ਕੁਛ ਕਰਾ ਤਾ, ਕਿ ਕੋਈ ਜਾਦੂ ਪੜ੍ਹਾਇਆ ਜਾਂ ਕਿਵੇਂ? ਅਤੇ ਉਹ ਕਹਿਣ ਲੱਗੇ ਕਿ ਸੰਤ ਗੁਰੂ ਜੀ, ਬਾਬਾ ਜੀ, ਇੱਕ ਦਿਨ ਸਾਡੇ ਬਾਰ ਵਾਲੇ ਦਿਨ ਗੇਟ ਦੇ ਵਿੱਚ ਕੋਈ ਸ਼ਰਾਬ ਦੀ ਬੋਤਲ ਰੱਖ ਗਿਆ ਸੀ ਅਤੇ ਉਸ ਦਿਨ ਤੋਂ ਮੁੰਡਾ ਸ਼ਰਾਬ ਪੀਣੀ ਲੱਗ ਗਿਆ। ਅਤੇ ਸੰਗਤ ਜੀ, ਉਹਨਾਂ ਦੇ ਮਨ ਦੇ ਵਿੱਚ ਇਹ ਵਹਿਮ ਸੀ ਕਿ ਸਾਡਾ ਮੁੰਡੇ ਨੂੰ ਸ਼ਰਾਬ ਦੇ ਵਿੱਚ ਕਿਸੇ ਨੇ ਕੁਛ ਕਰਕੇ ਪਿਲਾ ਤਾ। ਅਤੇ ਉਹ ਕਹਿਣ ਲੱਗੇ ਕਿ ਸਾਡੇ ਮੁੰਡੇ ਨੂੰ ਸ਼ਰਾਬ ਪੜ੍ਹਾ ਕੇ ਪਿਲਾਈ ਗਈ ਹੈ, ਇਸ ਕਰਕੇ ਸਾਡਾ ਮੁੰਡਾ ਸ਼ਰਾਬ ਜ਼ਿਆਦਾ ਪੀਂਦਾ ਹੈ।